ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ ਤੇ ਇਸ ਅਭਿਆਸ ਦੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਅਗਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ, ਪੰਜ ਤੋਂ ਲੈ ਕੇ ਸੱਤ ਤੱਕ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਨਾਲ ਹੀ ਮੈਥ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਫਿਰ P S C B ninth math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਵੀ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ, ਹੁਣ ਇਹ ਵਾਲਾ ਇਹ ਵਾਲੇ ਸਵਾਲ ਜਿਹੜੇ ਨੇ, ਇਹਦੇ ਪੰਜਵਾਂ ਸਵਾਲ ਹੈ, ਇਸ ਅਧਿਆਇ ਵਿੱਚ ਦਿੱਤੇ ਗਏ ਸਾਰੇ ਪਰਮਾਣੂ ਮਾਡਲਾਂ ਦੀ ਤੁਲਨਾ ਕਰੋ। ਸੋ ਬੱਚੇ, ਤਿੰਨ ਪਰਮਾਣੂ ਮਾਡਲ ਹੈਗੇ ਨੇ, ਇੱਕ ਜੇ ਜੇ ਥਾਮਸਨ ਦਾ, ਫਿਰ ਰਦਰਫੋਰਡ ਦਾ ਤੇ ਫਿਰ ਬੋਰ ਦਾ। ਸੋ ਇੱਕ ਇੱਕ ਸਲਾਈਡ ਤੇ ਇਹ ਅਸੀਂ ਤਿੰਨਾਂ ਨੂੰ ਕਰਦੇ ਹਾਂ। ਸੋ ਜੇ ਜੇ ਥਾਮਸਨ ਦਾ ਪਰਮਾਣੂ ਮਾਡਲ, ਇਹਦੇ ਤਿੰਨ ਮੁੱਖ ਜਿਹੜੇ ਬਿੰਦੂ ਨੇ, ਕੀ ਨੇ, ਨੁਕਤੇ ਕਿਹੜੇ ਨੇ? ਪਹਿਲਾ ਹੈ, ਪਰਮਾਣੂ ਇੱਕ ਧਨ ਚਾਰਜਿਤ ਗੋਲਾ ਹੈ, ਉੱਤੇ ਪੋਜ਼ੀਟਿਵ ਚਾਰਜ ਹੈ। ਫਿਰ ਰਿਣ ਚਾਰਜਿਤ ਇਲੈਕਟ੍ਰੋਨ ਉਸ ਗੋਲੇ ਵਿੱਚ ਖੁੱਭੇ ਹੋਏ ਹਨ। ਠੀਕ ਹੈ ਜੀ, ਇਹ ਦੂਜੀ ਗੱਲ ਹੈ, ਇਲੈਕਟ੍ਰੋਨ ਰਿਣ ਚਾਰਜਿਤ ਨੇ, ਉਹ 'ਚ ਖੁੱਭੇ ਹੋਏ ਨੇ ਤੇ ਧਨ ਚਾਰਜ ਅਤੇ ਰਿਣ ਚਾਰਜ ਮਾਤਰਾ ਵਿੱਚ ਬਰਾਬਰ ਹਨ। ਜਿੰਨਾ ਚਾਰਜ ਧਨ ਹੈ, ਉਨਾ ਹੀ ਚਾਰਜ ਰਿਣ ਹੈ। ਇਸ ਲਈ ਪਰਮਾਣੂ ਬਿਜਲਈ ਰੂਪ ਵਿੱਚ ਉਦਾਸੀਨ ਹੈ। ਸੋ ਇਸ ਕਰਕੇ ਉਹ ਉਦਾਸੀਨ ਹੈ। ਇੱਥੇ ਵਿਸ਼ਰਾਮ ਦਾ ਚਿੰਨ੍ਹ ਰਹਿ ਗਿਆ। ਠੀਕ ਹੈ ਜੀ। ਸੋ ਤਾਂ ਕਿ ਜਿਹੜਾ ਰਣ ਰਿਣ ਔਰ ਧਨ ਆਪਸ 'ਚ ਇੱਕ ਦੂਜੇ ਨੂੰ ਸੰਤੁਲਿਤ ਕਰਦੇ ਨੇ। ਜਿੰਨਾ ਜਿੰਨੀ ਮਾਤਰਾ ਧਨ ਦੀ ਹੈ, ਉਨੀ ਮਾਤਰਾ ਰਿਣ ਦੀ ਹੈ। ਠੀਕ ਹੈ ਜੀ। ਹੁਣ ਅਗਲਾ ਮਾਡਲ ਦੇਖੀਏ ਰੁਦਰਫੋਰਡ ਦਾ। ਰੁਦਰਫੋਰਡ ਦਾ ਪਰਮਾਣੂ ਮਾਡਲ, ਇਹਦੇ ਵੀ ਤਿੰਨ ਮੁੱਖ ਨੁਕਤੇ ਨੇ। ਪਰਮਾਣੂ ਵਿੱਚ ਧਨ ਚਾਰਜਿਤ ਕੇਂਦਰ, ਜਿਹਨੂੰ ਨਾਭਿਕ ਕਹਿੰਦੇ ਆ, ਨਿਊਕਲੀਅਸ ਕਹਿੰਦੇ ਆ, ਹੈ। ਮਤਲਬ ਉਹ ਗੋਲਾ ਕਹਿੰਦਾ ਸੀਗਾ ਤੇ ਕਹਿੰਦੇ ਨਹੀਂ, ਗੋਲਾ ਨਹੀਂ ਹੈਗਾ, ਇਹਦੇ ਕੇਂਦਰ ਵਿੱਚ ਧਨ ਚਾਰਜਿਤ ਨਿਊਕਲੀਅਸ ਹੈਗਾ, ਨਾਭਿਕ ਹੈਗਾ। ਫਿਰ ਰਿਣ ਚਾਰਜਿਤ ਇਲੈਕਟ੍ਰੋਨ ਨਾਭਿਕ ਦੇ ਆਲੇ ਦੁਆਲੇ ਚੱਕਰਾਕਾਰ ਆਰਬਿਟਾਂ ਵਿੱਚ ਚੱਕਰ ਲਾਉਂਦੇ ਹਨ। ਫਿਰ ਨੇ ਅਗਲਾ ਗੱਲ ਕਹੀ। ਠੀਕ ਹੈ। ਫਿਰ ਪਰਮਾਣੂ ਦੇ ਮੁਕਾਬਲੇ ਨਾਭਿਕ ਦਾ ਆਕਾਰ ਬਹੁਤ ਛੋਟਾ ਹੈ ਅਤੇ ਸਮੁੱਚੇ ਪਰਮਾਣੂ ਦਾ ਪੁੰਜ ਤਕਰੀਬਨ ਨਾਭਿਕ ਦਾ ਪੁੰਜ ਹੀ ਹੈ। ਭਾਵ ਇਲੈਕਟ੍ਰੋਨ ਜਿਹੜੇ ਨੇ, ਉਹਨਾਂ ਦਾ ਪੁੰਜ ਨਾ ਮਾਤਰ ਹੈਗਾ। ਸੋ ਨਿਊਕਲੀਅਸ ਜਿਹੜਾ ਹੈ, ਨਾਭਿਕ ਹੈ, ਜਿੰਨਾ ਉਹਦਾ ਭਾਰ ਹੈ, ਤਕਰੀਬਨ ਉਹੀ ਭਾਰ ਪਰਮਾਣੂ ਦਾ, ਪੂਰੇ ਪਰਮਾਣੂ ਦਾ ਹੈਗਾ। ਭਾਰ ਨਾਭਿਕ ਦੇ ਆਲੇ ਦੁਆਲੇ ਸਾਰਾ ਜਿਹੜਾ ਖਲਾ ਹੈਗਾ, ਖਾਲੀ ਥਾਂ ਹੈਗੀ ਹੈ, ਤੇ ਉਹ ਜਿਹੜੇ ਔਰਬਿਟਾਂ 'ਚ ਇਲੈਕਟ੍ਰੋਨ ਘੁੰਮਦੇ ਪਏ ਨੇ, ਉਹਨਾਂ ਦਾ ਭਾਰ ਨਾ ਹੋਇਆਂ ਬਰਾਬਰ ਹੈਗਾ। ਠੀਕ ਹੈ। ਹੁਣ ਆ ਗਿਆ ਬੋਰ ਦਾ ਮਾਡਲ।
ਸੋ ਨੀਲ ਬੋਰ ਦਾ ਪਰਮਾਣੂ ਮਾਡਲ, ਇਹਦੇ ਚਾਰ ਬਿੰਦੂ ਨੇ, ਚਾਰ ਨੁਕਤੇ ਨੇ। ਪਰਮਾਣੂ ਦੇ ਕੇਂਦਰ ਵਿੱਚ ਧਨ ਚਾਰਜਿਤ ਨਾਭਿਕ ਹੈ। ਇਸ ਗੱਲ ਨੂੰ ਉਹਨੇ ਰਦਰਫੋਰਡ ਵਾਲੀ ਗੱਲ ਨੂੰ ਰਦਰਫੋਰਡ ਵਾਲੀ ਗੱਲ ਨੂੰ ਕਾਇਮ ਰੱਖਿਆ। ਫਿਰ ਰਿਣ ਚਾਰਜਿਤ ਇਲੈਕਟ੍ਰੋਨ ਨਾਭਿਕ ਦੇ ਆਲੇ ਦੁਆਲੇ ਨਿਸ਼ਚਿਤ ਆਰਬਿਟਾਂ, ਜਿਹਨੂੰ ਡਿਸਕਰੀਟ ਆਰਬਿਟਸ ਕਹਿੰਦੇ, ਵਿੱਚ ਚੱਕਰ ਲਾਉਂਦੇ ਹਨ। ਥੋੜ੍ਹਾ ਜਿਹਾ ਉਹਨੇ ਉਹ 'ਚ ਉਹਦਾ ਬਦਲਾਅ ਕੀਤਾ ਕਿ ਉੱਥੇ ਊਰਜਾ ਵਿਕਿਰਿਤ ਨਹੀਂ ਕਰਦੇ, ਉਹ ਇੱਕ ਨਿਸ਼ਚਿਤ ਆਰਬਿਟ ਹੈਗੇ ਨੇ। ਸੋ ਨਿਸ਼ਚਿਤ ਆਰਬਿਟਾਂ ਵਿੱਚ ਚੱਕਰ ਲਾਉਂਦੇ ਹੋਏ ਇਲੈਕਟ੍ਰੋਨ ਦੀ ਊਰਜਾ ਦਾ ਵਿਕਿਰਣ ਨਹੀਂ ਹੁੰਦਾ, ਭਾਵ ਊਰਜਾ ਨਹੀਂ ਤਿਆਗਦੇ। ਇਹ ਸਮੱਸਿਆ ਰੁਦਰਫੋਰਡ ਰਦਰਫੋਰਡ ਦੇ ਮਾਡਲ ਵਿੱਚ ਸੀਗੀ ਕਿ ਉੱਥੇ ਵੀ ਇਲੈਕਟ੍ਰੋਨ ਊਰਜਾ ਛੱਡੇਗਾ ਘੁੰਮਦੇ ਹੋਏ ਤੇ ਫਿਰ ਇੱਕ ਪੜਾਅ 'ਤੇ ਆ ਕੇ ਊਰਜਾ ਮੁੱਕ ਜਾਏਗੀ ਤੇ ਉਹ ਨਾਭਿਕਾ ਵਿੱਚ ਡਿੱਗ ਜਾ ਨਾਭਿਕ ਵਿੱਚ ਆ ਕੇ ਡਿੱਗ ਜਾਣਗੇ। ਤੇ ਫਿਰ ਇਹਨਾਂ ਆਰਬਿਟਾਂ ਜਾਂ ਸ਼ੈੱਲਾਂ, ਇਹਨੂੰ ਸ਼ੈੱਲ ਵੀ ਕਹਿੰਦੇ ਆ, ਆਰਬਿਟ ਵੀ ਕਹਿੰਦੇ ਆ, ਨੂੰ ਊਰਜਾ ਪੱਧਰ ਕਹਿੰਦੇ ਹਨ। ਉਹਨੇ ਇਹਨੂੰ ਐਨਰਜੀ ਲੈਵਲਸ ਦਾ ਨਾਂ ਦਿੱਤਾ, ਊਰਜਾ ਪੱਧਰ ਦਾ ਨਾਂ ਦਿੱਤਾ। ਤੇ ਇਹ ਆਰਬਿਟ ਜਾਂ ਸ਼ੈੱਲ ਅੱਖਰਾਂ ਕੇ, ਐਲ, ਐਮ, ਐਨ ਜਾਂ ਸੰਖਿਆਵਾਂ ਐਨ ਬਰਾਬਰ ਇੱਕ, ਦੋ, ਤਿੰਨ, ਚਾਰ ਰਾਹੀਂ ਦਰਸਾਏ ਜਾਂਦੇ ਹਨ। ਠੀਕ ਹੈ ਜੀ। ਹੁਣ ਅਗਲਾ ਆ ਗਿਆ ਛੇਵਾਂ ਸਵਾਲ। ਪਹਿਲੇ ਅਠਾਰਾਂ ਤੱਤਾਂ ਦੇ ਵੱਖ-ਵੱਖ ਸ਼ੈੱਲਾਂ ਵਿੱਚ ਇਲੈਕਟ੍ਰੋਨ ਵੰਡ ਦੇ ਨਿਯਮ ਨੂੰ ਲਿਖੋ। ਆਓ ਦੇਖੀਏ, ਪਹਿਲੇ ਅਠਾਰਾਂ ਤੱਤਾਂ ਦੇ ਵੱਖ-ਵੱਖ ਸ਼ੈੱਲਾਂ ਵਿੱਚ ਇਲੈਕਟ੍ਰੋਨ ਵੰਡ ਦੇ ਨਿਯਮ ਹੇਠ ਲਿਖੇ ਮੁਤਾਬਕ ਹਨ। ਸੋ ਤਿੰਨ ਨਿਯਮ ਨੇ ਬੱਚਿਓ ਇਹਦੇ, ਚੰਗੀ ਤਰ੍ਹਾਂ ਤੁਸੀਂ ਸਮਝ ਲੈਣੇ ਨੇ। ਕਿਸੇ ਵੀ ਆਰਬਿਟ ਵਿੱਚ ਇਲੈਕਟ੍ਰੋਨਾਂ ਦੀ ਗਿਣਤੀ ਵੱਧ ਤੋਂ ਵੱਧ ਦੋ ਐਨ ਦੀ ਘਾਤ ਦੋ ਹੁੰਦੀ ਹੈ, ਦੋ ਐਨ ਦਾ ਵਰਗ, ਠੀਕ ਹੈ, ਜਿੱਥੇ ਐਨ ਆਰਬਿਟ ਦੀ ਸੰਖਿਆ ਜਾਂ ਊਰਜਾ ਪੱਧਰ ਹੈ। ਸੋ ਵੱਖ-ਵੱਖ ਸ਼ੈੱਲਾਂ ਵਿੱਚ ਇਲੈਕਟ੍ਰਾਨਾਂ ਦੀ ਗਿਣਤੀ ਇਸ ਤਰ੍ਹਾਂ ਹੋਵੇਗੀ। ਆਓ ਦੇਖੋ, ਪਹਿਲਾ ਆਰਬਿਟ ਜਾਂ ਕੇ ਸ਼ੈੱਲ ਜਿਹਨੂੰ ਕਹਿੰਦੇ ਆ, ਦੋ ਗੁਣਾ ਇੱਕ ਦੀ ਘਾਤ ਦੋ, ਕਿਉਂਕਿ ਐਨ ਇੱਥੇ ਇੱਕ ਹੈਗਾ, ਪਹਿਲਾ ਐਨ ਇੱਕ, ਇੱਕ ਦੀ ਘਾਤ ਦੋ ਇੱਕ, ਸੋ ਦੋ ਗੁਣਾ ਇੱਕ ਬਰਾਬਰ ਦੋ। ਪਹਿਲੇ ਆਰਬਿਟ 'ਚ ਦੋ ਇਲੈਕਟ੍ਰੋਨ ਆਉਣਗੇ। ਦੂਜਾ ਆਰਬਿਟ ਜਾਂ ਐਲ ਸ਼ੈੱਲ ਜਿਹਨੂੰ ਕਹਿੰਦੇ ਆ, ਸੋ ਇੱਥੇ ਦੋ ਆ ਜਾਏਗਾ ਐਨ ਦੀ ਥਾਂ, ਦੋ ਦੀ ਘਾਤ ਦੋ ਚਾਰ, ਸੋ ਦੋ ਗੁਣਾ ਚਾਰ ਅੱਠ। ਦੂਜੇ ਆਰਬਿਟ ਵਿੱਚ ਅੱਠ ਇਲੈਕਟ੍ਰੋਨ ਆ ਸਕਦੇ ਨੇ ਵੱਧ ਤੋਂ ਵੱਧ। ਤੀਜਾ ਆਰਬਿਟ ਜਾਂ ਐਮ ਸ਼ੈੱਲ ਦੋ ਗੁਣਾ ਤਿੰਨ ਦੀ ਘਾਤ ਦੋ, ਤਿੰਨ ਤੀਆ ਨੌ ਤੇ ਨੌ ਦੂਣੀ ਅਠਾਰਾਂ। ਤੀਜੇ ਆਰਬਿਟ ਵਿੱਚ ਅਠਾਰਾਂ ਇਲੈਕਟ੍ਰੋਨ ਵੱਧ ਤੋਂ ਵੱਧ ਆ ਸਕਦੇ ਨੇ। ਇਸੇ ਤਰ੍ਹਾਂ ਚੌਥਾ ਚੌਥਾ ਆਰਬਿਟ ਹੋ ਜਾਏਗਾ ਚਾਰ ਦੀ ਘਾਤ ਦੋ, ਚਾਰ ਚੌਕ ਸੋਲਾਂ ਗੁਣਾ ਦੋ ਬੱਤੀ। ਚੌਥੇ ਆਰਬਿਟ ਵਿੱਚ ਬੱਤੀ ਇਲੈਕਟ੍ਰੋਨ ਵੱਧ ਤੋਂ ਵੱਧ ਆ ਸਕਦੇ ਹਨ। ਦੂਜਾ ਨੁਕਤਾ ਕਿਹੜਾ? ਸਭ ਤੋਂ ਬਾਹਰੀ ਆਰਬਿਟ ਵਿੱਚ ਇਲੈਕਟ੍ਰਾਨਾਂ ਦੀ ਗਿਣਤੀ ਵੱਧ ਤੋਂ ਵੱਧ ਅੱਠ ਹੋ ਸਕਦੀ ਹੈ। ਸੋ ਤੀਜੇ 'ਚ ਮਤਲਬ ਕਿ ਜੇ ਅੱਠ ਤੋਂ ਵੱਧ ਗਏ ਤੇ ਸਿੱਧਾ ਨੌ ਨਹੀਂ ਆਏਗਾ, ਉਹ ਫਿਰ ਚੌਥੇ 'ਚ ਜਾਏਗਾ ਪਹਿਲੇ, ਠੀਕ ਹੈ ਨਾ। ਸੋ ਜਿਹੜਾ ਬਾਹਰਲਾ ਹੈਗਾ ਉਹ 'ਚ ਵੱਧ ਤੋਂ ਵੱਧ ਅੱਠ ਆ ਸਕਦੇ ਨੇ, ਠੀਕ ਹੈ ਨਾ, ਜੇ ਉਹ ਬਾਹਰ ਰਹੇਗਾ ਇੱਕੋ ਦਮ। ਸੋ ਜਿਹੜਾ ਇੱਕੋ ਦਮ ਬਾਹਰ ਹੋਏਗਾ ਉਹ ਅੱਠ ਤੋਂ ਵੱਧ ਉਹ 'ਚ ਨਹੀਂ ਆ ਸਕਦੇ। ਤੀਜੀ ਗੱਲ, ਆਰਬਿਟ ਕ੍ਰਮ ਅਨੁਸਾਰ ਭਰਦੇ ਹਨ, ਵਾਰੀਆਂ ਵਾਰੀਆਂ। ਪਹਿਲੇ ਪਹਿਲਾ ਭਰੇਗਾ, ਉਹ 'ਚ ਦੋ ਪੂਰੇ ਹੋ ਗਏ, ਫਿਰ ਤੀਜਾ ਭਰੇਗਾ, ਅੱਠ ਪੂਰੇ ਹੋ ਗਏ, ਫਿਰ ਦੂਜਾ ਭਰੇਗਾ ਅੱਠ ਹੋ ਗਏ, ਫਿਰ ਤੀਜਾ ਭਰੇਗਾ, ਉਹ 'ਚ ਅਠਾਰਾਂ ਹੋ ਸਕਦੇ ਨੇ, ਪਰ ਪਹਿਲੇ ਇਹ ਨਹੀਂ ਹੋ ਸਕਦਾ ਕਿ ਜੋ ਇਕੱਲਾ ਬਾਹਰ ਰਹਿ ਜਾਏ ਤੇ ਅੱਠ, ਇਹ ਦੂਜੀ ਸ਼ਰਤ ਵੀ ਪੂਰੀ ਹੋਣੀ ਚਾਹੀਦੀ ਹੈ। ਜਿਹੜਾ ਸਭ ਤੋਂ ਬਾਹਰੀ ਔਰਬਿਟ ਹੈ ਉਹ 'ਚ ਅੱਠ ਤੋਂ ਵੱਧ ਨਹੀਂ ਹੋ ਸਕਦੇ। ਤੇ ਫਿਰ ਕਰਮ ਅਨੁਸਾਰ ਭਰਦੇ ਨੇ, ਭਾਵ ਜਦੋਂ ਤੱਕ ਅੰਦਰਲੇ ਆਰਬਿਟ ਪੂਰੀ ਤਰ੍ਹਾਂ ਨਹੀਂ ਭਰ ਜਾਂਦੇ ਉਦੋਂ ਤੱਕ ਇਲੈਕਟ੍ਰਾਨ ਅਗਲੇ ਆਰਬਿਟ ਵਿੱਚ ਥਾਂ ਨਹੀਂ ਲੈਂਦੇ। ਠੀਕ ਹੈ ਜੀ। ਸੋ ਇਹ ਦੋਨੋਂ ਸ਼ਰਤਾਂ ਬੱਚਿਓ ਨਾਲ ਨਾਲ ਚੱਲਣਗੀਆਂ। ਇਹ ਤੁਹਾਡੇ ਸਿਲੇਬਸ ਵਿੱਚ ਇਹ ਚੀਜ਼ ਨਹੀਂ ਹੈਗੀ ਹਾਲੇ। ਹਾਲੇ ਅਸੀਂ ਸਿਰਫ ਅਠਾਰਾਂ ਤੱਤਾਂ ਤੱਕ ਪੜ੍ਹਾਂਗੇ ਤਾਂ ਕਿ ਉੱਥੇ ਤੱਕ ਸਾਡਾ ਇਹ ਖਤਮ ਹੋ ਜਾਏ। ਠੀਕ ਹੈ ਨਾ? ਮਤਲਬ ਕਿ ਜਿਹੜੇ ਦੋ ਔਰ ਅੱਠ ਦਸ, ਦਸ ਔਰ ਅੱਠ ਅਠਾਰਾਂ, ਠੀਕ ਹੈ ਨਾ? ਸੋ ਜਿੱਥੇ ਤੱਕ ਪਰਮਾਣੂ ਸੰਖਿਆ ਅਠਾਰਾਂ ਹੈ ਉੱਥੇ ਤੱਕ ਸਾਡਾ ਸਾਰਾ ਪੂਰਾ ਹੋ ਜਾਏਗਾ। ਸੋ ਅਗਲਾ ਜਿਹੜਾ ਹੈ ਜਿਹੜੇ ਪੜਾਅ ਹੈਗੇ ਨੇ ਉਹ ਤੁਸੀਂ ਜਿਹੜੇ ਗਿਆਰ੍ਹਵੀਂ ਜਮਾਤ ਵਿੱਚ ਜਾਓਗੇ ਉੱਥੇ ਇਹ ਤੁਹਾਨੂੰ ਪੜ੍ਹਾਇਆ ਜਾਏਗਾ। ਠੀਕ ਹੈ। ਹੁਣ ਸੱਤਵਾਂ ਸਵਾਲ ਆ ਗਿਆ, ਸਿਲੀਕਾਨ ਅਤੇ ਆਕਸੀਜਨ ਦੀ ਉਦਾਹਰਣ ਲੈ ਕੇ ਸੰਯੋਜਕਤਾ ਦੀ ਪਰਿਭਾਸ਼ਾ ਦਿਓ। ਸੋ ਪਹਿਲੇ ਸੰਯੋਜਕਤਾ ਨੂੰ ਸਮਝ ਲੈਂਦੇ ਕੀ ਹੁੰਦੀ ਹੈ, ਜਿਹਨੂੰ ਵੈਲੈਂਸੀ ਵੀ ਕਹਿ ਦਿੰਦੇ ਹਾਂ। ਸਭ ਤੋਂ ਬਾਹਰੀ ਆਰਬਿਟ ਵਿੱਚ ਇਲੈਕਟ੍ਰਾਨਾਂ ਨੂੰ ਸਾਂਝਾ ਕਰਕੇ, ਗਵਾ ਕੇ ਜਾਂ ਗ੍ਰਹਿਣ ਕਰਕੇ ਅਸ਼ਟਕ, ਜਿਹਨੂੰ ਕਹਿੰਦੇ ਆਕਟੈਟ ਬਣਾਉਣ ਦੀ, ਅਸ਼ਟਕ ਮਾਨੇ ਵੀ ਅੱਠ ਅੱਠਾਂ ਅੱਠ ਇਲੈਕਟ੍ਰੋਨਾਂ ਦਾ ਸਮੂਹ ਬਣਾਉਣ ਦੀ ਸਮਰੱਥਾ ਉਸ ਪਰਮਾਣੂ ਦੀ ਸੰਯੋਜਕਤਾ ਅਖਵਾਉਂਦੀ ਹੈ। ਸੰਯੋਜਕਤਾ ਨੂੰ ਅੰਗਰੇਜ਼ੀ 'ਚ ਕਹਿੰਦੇ ਵੈਲੈਂਸੀ। ਠੀਕ ਹੈ। ਹੁਣ ਉਦਾਹਰਨ ਲਈ ਸਿਲੀਕੋਨ ਦੀ, ਸਿਲੀਕੋਨ ਦਾ ਜੋ ਸੰਕੇਤ ਹੈਗਾ ਐਸ ਆਈ, ਇਹਦੀ ਪਰਮਾਣੂ ਸੰਖਿਆ ਹੈਗੀ ਚੌਦਾਂ। ਸੋ ਬੱਚੋ ਪਰਮਾਣੂ ਸੰਖਿਆ ਦਾ ਮਤਲਬ ਕੀ ਹੈ ਕਿ ਜਿੰਨੇ ਪ੍ਰੋਟੋਨ ਨੇ ਉਨੇ ਇਲੈਕਟ੍ਰੋਨ ਵੀ ਹੋਣਗੇ ਉਹ 'ਚ ਨਾ। ਸੋ ਇਸ ਲਈ ਸਿਲੀਕਾਨ ਦੀ ਇਲੈਕਟ੍ਰੋਨ ਵੰਡ ਹੋ ਜਾਏਗੀ ਦੋ, ਪਹਿਲੇ ਔਰਬਿਟ ਦੋ ਆਉਣਗੇ, ਦੂਜੇ 'ਚ ਅੱਠ ਆਉਣਗੇ, ਸੋ ਦੋ ਔਰ ਅੱਠ ਦਸ, ਤੇ ਬਾਕੀ ਕਿੰਨੇ ਬਚੇ ਚਾਰ। ਹੁਣ ਇੱਥੇ ਅੱਠ ਪੂਰੇ ਕਰਨੇ ਨੇ, ਇਹ ਚਾਰ ਸਾਂਝੇ ਕਰ ਲਵੇ, ਚਾਰ ਲੈ ਲਵੇ, ਚਾਰ ਛੱਡ ਦੇਵੇ, ਕਿਉਂਕਿ ਚਾਰ ਬੱਚੇ ਅੱਠ ਦਾ ਅੱਧਾ ਹੈ। ਭਾਵ ਜਿੰਨਾ ਸੌਖਾ ਗ੍ਰਹਿਣ ਕਰਨਾ ਹੈ ਚਾਰ, ਉਨਾ ਹੀ ਸੌਖਾ ਚਾਰ ਨੂੰ ਛੱਡਣਾ ਵੀ ਹੈਗਾ। ਸੋ ਸਿਲੀਕਾਨ ਦੀ ਸੰਯੋਜਕਤਾ ਚਾਰ ਹੈ, ਕਿਉਂਕਿ ਚਾਰ ਇਲੈਕਟ੍ਰੋਨਾਂ ਨੂੰ ਗਵਾ ਕੇ ਸਾਂਝਾ ਜਾਂ ਇੱਥੇ ਕਾਮਾ ਨਹੀਂ ਆਉਣਾ ਸੀਗਾ, ਸਾਂਝਾ ਜਾਂ ਗ੍ਰਹਿਣ ਕਰਕੇ ਅਸ਼ਟਕ ਪੂਰਾ ਹੋ ਜਾਵੇਗਾ। ਸੋ ਦੂਜੇ ਚਾਰ ਵਾਲਿਆਂ ਨਾਲ ਉਹ ਕਿਸੇ ਨਾਲ ਇੱਕ ਇੱਕ ਵਾਲੇ ਨਾਲ ਚਾਰ ਜਾਂ ਚਾਰ ਵਾਲੇ ਨਾਲ ਸਾਂਝਾ ਕਰ ਲਵੇ, ਚਾਰ ਗਵਾ ਲਵੇ, ਚਾਹੇ ਚਾਰ ਲੈ ਲਵੇ, ਤੇ ਜੇ ਚਾਰ ਲੈਂਦਾ ਚਾਰ ਜਮਾ ਚਾਰ ਅੱਠ ਹੋ ਜਾਏਗਾ, ਫਿਰ ਬਾਹਰ ਅੱਠ ਹੋ ਗਿਆ। ਜੇ ਚਾਰ ਗਵਾ ਦਿੰਦਾ ਤੇ ਫਿਰ ਦੂਜਾ ਆਰਬਿਟ ਬਾਹਰਲਾ ਆਰਬਿਟ ਹੋ ਜਾਏਗਾ, ਸਭ ਤੋਂ ਬਾਹਰਲਾ ਆਰਬਿਟ ਹੋ ਜਾਏਗਾ, ਇਹ 'ਚ ਵੀ ਅੱਠ ਹੈਗੇ ਨੇ। ਸੋ ਇਸ ਤਰ੍ਹਾਂ ਅਸ਼ਟਕ ਪੂਰਾ ਹੋ ਜਾਏਗਾ। ਸੋ ਅੱਠ ਤੋਂ ਕਿੰਨਾ ਘੱਟ ਹੈ ਜਾਂ ਅੱਠ ਤੋਂ ਕਿੰਨਾ ਜਾਂ ਕਿੰਨੇ ਲੈ ਕੇ ਅੱਠ ਪੂਰਾ ਹੋ ਜਾਏਗਾ? ਸੋ ਚਾਰ ਲੈ ਕੇ ਜਾਂ ਚਾਰ ਗਵਾ ਕੇ ਸੇਮ ਆਉਂਦਾ। ਸੋ ਇਹਦੀ ਸੰਯੋਜਕਤਾ ਹੈਗੀ ਹੈ ਚਾਰ। ਹੁਣ ਇੱਥੇ ਮੈਂ ਇਹ ਤੁਹਾਨੂੰ ਚਿੱਤਰਾਂ ਰਾਹੀਂ ਵੀ ਸਮਝਾਉਣਾ ਹੈ। ਆਕਸੀਜਨ ਜਿਹਦਾ ਸੰਕੇਤ O ਹੈ, ਇਹਦੀ ਪਰਮਾਣੂ ਸੰਖਿਆ ਅੱਠ ਹੈ। ਸੋ ਆਕਸੀਜਨ ਦੀ ਇਲੈਕਟ੍ਰੋਨ ਵੰਡ ਹੋ ਜਾਏਗੀ ਦੋ, ਤੇ ਬੱਚਿਓ ਅੱਠ ਚੋਂ ਦੋ ਹੋ ਗਏ ਛੇ, ਫਿਰ ਛੇ ਬਚ ਜਾਂਦੇ ਨੇ। ਹੁਣ ਅੱਠ ਪੂਰਾ ਕਰਨ ਲਈ ਹੁਣ ਛੇ ਛੱਡਣੇ ਔਖੇ ਨੇ, ਤੇ ਪਰ ਦੋ ਲੈਣੇ ਸੌਖੇ ਨੇ ਕਿਉਂਕਿ ਦੋ ਦੀ ਗਿਣਤੀ ਛੇ ਤੋਂ ਘੱਟ ਹੈਗੀ ਹੈ। ਇਸ ਤਰ੍ਹਾਂ ਆਕਸੀਜਨ ਦੀ ਸੰਯੋਜਕਤਾ ਦੋ ਹੈ ਕਿਉਂਕਿ ਦੋ ਇਲੈਕਟ੍ਰੋਨਾਂ ਨੂੰ ਗ੍ਰਹਿਣ ਕਰਕੇ ਅਸ਼ਟਕ ਪੂਰਾ ਹੋ ਜਾਵੇਗਾ। ਇਹ ਦੇਖੋ ਬੱਚਿਓ, ਇਹ ਹੈਗਾ ਦੋ ਪਹਿਲਾ ਔਰਬਿਟ, ਅੱਠ ਦੂਜਾ ਔਰਬਿਟ, ਚਾਰ ਤੀਜਾ ਔਰਬਿਟ। ਸੋ ਚਾਰ ਗਵਾਏ ਜਾ ਸਕਦੇ ਨੇ, ਚਾਰ ਦੂਜੇ ਨਾਲ ਸਾਂਝੇ ਕੀਤੇ ਜਾ ਸਕਦੇ ਨੇ ਤੇ ਚਾਰ ਗ੍ਰਹਿਣ ਕੀਤੇ ਜਾ ਸਕਦੇ ਨੇ। ਸੋ ਇਹ ਬੱਚਿਓ ਇੱਥੇ ਦੋ ਹੈਗੇ ਨੇ, ਇਹ ਦੇਖੋ, ਇਹ ਮਤਲਬ ਕਿ ਇੱਥੇ ਪਹਿਲੇ ਔਰਬਿਟ 'ਚ ਦੋ ਤੇ ਬਾਹਰਲੇ ਔਰਬਿਟ 'ਚ ਛੇ ਛੇ ਹੈਗੇ ਨੇ। ਤੇ ਹੁਣ ਇਹ ਕਿੱਥੇ ਆ ਜਾਏਗਾ? ਇਹ ਕਿੱਥੇ ਆ ਜਾਏਗਾ? ਦੋ ਹੋਰ ਲੈ ਲੈਣਗੇ ਤੇ ਛੇ ਜਮਾ ਦੋ ਅੱਠ ਪੂਰਾ ਹੋ ਜਾਏਗਾ। ਸੋ ਇਹਦੀ ਸੰਯੋਜਕਤਾ ਦੋ ਹੋ ਗਈ, ਇਹਦੀ ਸੰਯੋਜਕਤਾ ਚਾਰ ਹੋ ਗਈ। ਇਸੇ ਦਾ ਦੇਖ ਕੇ ਕਰਨਾ ਹੈ। ਇੱਥੇ ਦੇਖੋ ਕਿੰਨਾ ਬੱਚਿਓ, ਜੇ ਅੱਠ ਜੇ ਇਹ ਚਾਰ ਤੋਂ ਜ਼ਿਆਦਾ ਹੋਵੇ ਫਿਰ ਅੱਠ ਤੋਂ ਘਟਾਉਣਾ ਹੈ। ਜੇ ਚਾਰ ਤੋਂ ਜ਼ਿਆਦਾ ਹੋਵੇ, ਸੌਰੀ, ਜੇ ਤੇ ਚਾਰ ਤੋਂ ਜ਼ਿਆਦਾ ਹੋਵੇ ਫਿਰ ਅੱਠ ਚੋਂ ਘਟਾਉਣਾ ਹੈ, ਅੱਠ 'ਚ ਛੇ ਗਿਆ ਦੋ। ਤੇ ਜੇ ਚਾਰ ਤੋਂ ਘੱਟ ਹੋਵੇ ਤੇ ਫਿਰ ਉਹ ਸਿੱਧੀ ਸੰਯੋਜਕਤਾ ਹੋ ਜਾਏਗੀ। ਜੇ ਹੁੰਦਾ ਇੱਥੇ ਇੱਕ ਹੁੰਦਾ ਫਿਰ ਸੰਯੋਜਕਤਾ ਹੋਣੀ ਸੀ ਇੱਕ, ਜੇ ਇੱਥੇ ਦੋ ਹੁੰਦਾ ਫਿਰ ਸੰਯੋਜਕਤਾ ਹੋਣੀ ਦੋ, ਜੇ ਤਿੰਨ ਹੁੰਦਾ ਫਿਰ ਸੰਯੋਜਕਤਾ ਹੋਣੀ ਸੀ ਚਾਰ ਤੇ ਤਿੰਨ। ਜੇ ਚਾਰ ਹੈ ਤੇ ਚਾਰ, ਪਰ ਜੇ ਛੇ ਆ ਗਈ ਤੇ ਅੱਠ ਚੋਂ ਛੇ ਗਿਆ ਦੋ, ਜੇ ਇੱਥੇ ਸੱਤ ਹੁੰਦਾ ਫਿਰ ਅੱਠ ਚੋਂ ਸੱਤ ਗਿਆ ਇੱਕ, ਜੇ ਪੰਜ ਹੁੰਦਾ ਅੱਠ ਚੋਂ ਪੰਜ ਗਿਆ ਤਿੰਨ, ਇਸ ਤਰ੍ਹਾਂ। ਠੀਕ ਹੈ ਬੱਚਿਓ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਦੇ ਤਿੰਨ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।